ਅੱਜ ਲਾਰੈਂਸ ਰੋਡ ਵਿਖੇ ਅੰਤਰਰਾਸ਼ਟਰੀ ਸਰਵ kamboj ਸਮਾਜ ਨੇ ਇੱਕ press conference ਕੀਤੀ। ਇਸ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹਰਮੀਤ kamboj ਪੰਮਾ, ਪੰਜਾਬ ਪ੍ਰਧਾਨ ਅੰਤਰਰਾਸ਼ਟਰੀ ਸਰਵ kamboj ਸਮਾਜ ਨੇ ਤੇਰਾਂ ਮਾਰਚ ਨੂੰ jallianwala bagh ਅੰਦਰ ਲੱਗ ਰਹੇ shaheed udham singh ਜੀ ਦੇ ਬੁੱਤ ਸੰਬੰਧੀ ਜਾਣਕਾਰੀ ਦਿੱਤੀ।
ਔਰ ਕੀ ਕਹਿਣਾ ਚਾਹੁੰਦੇ?
ਮੈਂ ਹਰਮੀਤ kamboj ਪੰਮਾ, ਪੰਜਾਬ ਪ੍ਰਧਾਨ ਇੰਟਰਨੈਸ਼ਨਲ ਸਰਵ kamboj ਸਮਾਜ। ਸਾਡਾ ਤਾਂ ਇਹੀ ਹੈ ਵੀ ਜਿਹੜਾ ਸੈਂਟਰ ਗਵਰਨਮੈਂਟ ਨੇ shaheed udham singh ਜੀ ਦਾ ਆਦਮਕੱਤ ਬੁੱਤ ਦੀ ਸਾਨੂੰ ਪਰਮਿਸ਼ਨ ਦਿੱਤੀ ਹੈ jallianwala bagh ਦੇ ਵਿੱਚ ਲਾਉਣ ਦੀ, ਅਸੀਂ ਸਰਕਾਰ ਦਾ, ਪੰਜਾਬ ਸਰਕਾਰ ਔਰ ਹਿੰਦੁਸਤਾਨ ਦੀ ਸੈਂਟਰ ਗਵਰਨਮੈਂਟ, ਖਾਸ ਤੌਰ ਤੇ ਸ਼੍ਰੀ ਰਾਜਨਾਥ ਸਿੰਘ ਜੀ ਦਾ, ਕੈਪਟਨ ਅਮਰਿੰਦਰ ਸਿੰਘ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਪ੍ਰੋਗਰਾਮ ਵਿੱਚ ਪਹੁੰਚਣ ਦਾ ਹੁੰਗਾਰਾ ਭਰਿਆ। ਔਰ ਇਹ ਇੱਕ ਸ਼ਹੀਦ ਨੂੰ ਸੱਚੀ ਸ਼ਰਧਾਂਜਲੀ ਹੈ, ਕਿਉਂਕਿ ਉਹਨਾਂ ਦਾ ਕ੍ਰਾਂਤੀਕਾਰੀ ਜੀਵਨ ਜਿਹੜਾ jallianwala bagh ਤੋਂ ਹੀ ਸ਼ੁਰੂ ਹੋਇਆ ਸੀਗਾ। ਔਰ ਇਹਨਾਂ ਦੇ ਬੁੱਤ ਦੇ ਲੱਗਣ ਨਾਲ ਆਉਣ ਵਾਲੇ ਜਿਹੜੇ ਟੂਰਿਸਟ ਨੇ, ਜਿਹੜੇ ਦੇਸ਼ਾਂ ਵਿਦੇਸ਼ਾਂ ਤੋਂ jallianwala bagh ਵਿੱਚ ਆਉਂਦੇ ਨੇ, ਉਹਨਾਂ ਨੂੰ ਵੀ ਪਤਾ ਲੱਗੂਗਾ ਕਿ ਇਸ ਨਰਸੰਹਾਰ ਦਾ ਇਸ ਯੋਧੇ ਨੇ ਬਦਲਾ ਲਿਆ ਔਰ ਇੱਕ ਆਈਡੀਅਲ ਹੈ ਸਾਡੀ ਆਉਣ ਵਾਲੀ ਨੌਜਵਾਨ ਪੀੜ੍ਹੀ ਲਈ।
ਬੁੱਤ ਦੀ ਸਾਂਭ ਸੰਭਾਲ ਸੰਬੰਧੀ ਪੁੱਛੇ ਜਾਣ ਤੇ ਉਹਨਾਂ ਨੇ ਕਿਹਾ ਕਿ ਸ਼ਹੀਦ ਕੌਮ ਦਾ ਸਰਮਾਇਆ ਹੁੰਦੇ ਹਨ ਅਤੇ ਇਹਨਾਂ ਦੇ ਬੁੱਤਾਂ ਦੀ ਸਾਫ਼ ਸਫਾਈ ਹੋਣਾ ਲਾਜ਼ਮੀ ਹੈ, ਜਿਸ ਵਾਸਤੇ ਉਹਨਾਂ ਵੱਲੋਂ ਸਰਕਾਰ ਨੂੰ ਬੇਨਤੀ ਕੀਤੀ ਜਾਵੇਗੀ।
ਤਾਂ ਦੇਖਿਆ ਜਾਂਦਾ ਕਿ ਬੁੱਤ ਤਾਂ ਲਗਾਏ ਜਾਂਦੇ ਆ, ਪਰ ਉਹਨਾਂ ਦੀ ਬਾਅਦ ਚ ਸਾਂਭ ਸੰਭਾਲ ਨਹੀਂ ਹੁੰਦੀ। ਉਹਦੇ ਵਾਸਤੇ ਕੀ ਕੀ ਉਪਰਾਲਾ?
ਦੇਖੋ ਜੀ, ਇਹ ਹਰ ਜਗ੍ਹਾ ਤੇ ਇਹ ਪ੍ਰੋਬਲਮ ਆਉਂਦੀ ਹੈ। ਜਿਹੜੀ ਵੀ ਸਥਾਨਕ ਲੋਕਲ ਜਿਹੜੀ ਇੱਥੋਂ ਦੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੇ ਜਾਂ ਜਿੱਥੇ ਕਿਤੇ ਬਲਾਕ ਦੇ ਵਿੱਚ ਜਾਂ ਕਿਸੇ ਤਹਿਸੀਲ ਦੇ ਵਿੱਚ ਲੱਗਿਆ, ਤਾਂ ਉਹ ਜਿਹੜੇ ਹੋਨੇਬਲ ਜਿਹੜੇ ਆਫੀਸਰ ਨੇ ਔਰ ਉੱਥੇ ਬਕਾਇਦਾ ਪ੍ਰੋਪਰ ਕਮੇਟੀ ਜਿਹੜੀਆਂ ਬਣੀਆਂ ਹੋਈਆਂ ਨੇ ਕਾਰਪੋਰੇਸ਼ਨਾਂ, ਉਹਨਾਂ ਨੂੰ ਚਾਹੀਦਾ ਜੀ ਇਹਨਾਂ ਦੀ ਸਾਂਭ ਸੰਭਾਲ ਲਈ। ਔਰ ਮੈਂ ਤਾਂ ਚਾਹੁੰਦਾ ਵੀ ਜਿੱਥੇ ਵੀ ਕਿਸੇ ਵੀ ਸ਼ਹੀਦ ਦਾ ਬੁੱਤ ਲੱਗਿਆ ਹੋਇਆ, ਉਹਦੇ ਲਈ ਪ੍ਰੋਪਰ ਇੱਕ ਵੱਖਰੀ ਕਮੇਟੀ ਹੋਣੀ ਚਾਹੀਦੀ ਹੈ, ਭਾਵੇਂ ਸ਼ਹੀਦ ਭਗਤ ਸਿੰਘ ਦਾ, ਭਾਵੇਂ ਕਰਤਾਰ ਸਿੰਘ ਸਰਾਭੇ ਦਾ, shaheed udham singh ਦਾ, ਕਿਉਂਕਿ ਸਾਡੇ ਦੇਸ਼ ਦਾ ਇਹ ਸਰਮਾਇਆ ਨੇ ਔਰ ਇਹਦੇ ਲਈ ਇੱਕ ਵੱਖਰੀ ਕਮੇਟੀ ਬਣ ਕੇ ਔਰ ਵੱਖਰਾ ਇੱਕ ਕਰਮਚਾਰੀ ਹੋਣੇ ਚਾਹੀਦੇ ਨੇ, ਜਿਹੜੇ ਇਹਨਾਂ ਨੂੰ ਇੰਪਲਾਈਜ਼ ਹੋਣੇ ਚਾਹੀਦੇ ਨੇ, ਜਿਹੜੇ ਹਰੇਕ ਹਫਤੇ ਦੋ ਵਿੱਚ ਇੱਕ ਵਾਰ ਜਾਂ ਦੋ ਵਾਰ ਇਹਨਾਂ ਦੀ ਸਾਂਭ ਸੰਭਾਲ ਜ਼ਰੂਰੀ ਹੈ। ਕਿਉਂਕਿ ਜੇ ਸ਼ਹੀਦਾਂ ਦੀ ਬੇਅਦਬੀ ਜਿਹੜੀ ਹੈ ਉਹ ਸਾਡੇ ਦੇਸ਼ ਦੀ, ਸਾਡੀ ਕੌਮ ਦੀ, ਉਹਨਾਂ ਨੇ ਇਸ ਦੇਸ਼ ਲਈ ਜਾਨ ਵਾਰੀ ਹੈ, ਸਾਡੀ ਖਾਤਰ ਉਹਨਾਂ ਨੇ ਆਪਣੀ ਜਾਨ ਦਿੱਤੀ ਹੈ ਔਰ ਉਹ ਸਾਡੇ ਆਈਡੀਅਲ ਨੇ।